ਮੈੜ ਰਾਜਪੂਤ ਸਭਾ ਤੇ ਸਵਰਨਕਾਰ ਸੰਘ ਫਗਵਾੜਾ ਦੇ ਸਮੂਹ ਅਹੁਦੇਦਾਰਾਂ ਵੱਲੋਂ ਜਤਿੰਦਰ ਕੁਮਾਰ ਬੌਬੀ ਦੀ ਅਗਵਾਈ ਹੇਠ ਛੱਬੀ ਜਨਵਰੀ ਗਣਤੰਤਰ ਦਿਵਸ ਸਭਾ ਦੇ ਦਫ਼ਤਰ ਵਿਖੇ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਮੂਹ ਮੈਂਬਰਾਂ ਨੇ ਜਿੱਥੇ ਦਫ਼ਤਰ ਵਿਖੇ ਕੌਮੀ ਝੰਡਾ ਲਹਿਰਾਇਆ, ਉੱਥੇ ਹੀ ਜਤਿੰਦਰ ਕੁਮਾਰ ਬੌਬੀ ਅਤੇ ਸਮੂਹ ਮੈਂਬਰਾਂ ਨੇ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਗਣਤੰਤਰ ਦਿਵਸ ਦੀਆਂ ਹਾਰਦਿਕ ਵਧਾਈਆਂ ਦਿੰਦਿਆਂ ਸਮੂਹ ਸ਼ਹਿਰ ਵਾਸੀਆਂ ਨੂੰ ਮੈੜ ਰਾਜਪੂਤ ਸਭਾ ਤੇ ਸਵਰਨਕਾਰ ਸੰਘ ਫਗਵਾੜਾ ਨਾਲ ਜੁੜ ਕੇ ਸਮਾਜ ਭਲਾਈ ਦੇ ਕੰਮਾਂ ਵਿੱਚ ਬਣਦਾ ਯੋਗਦਾਨ ਪਾਉਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਅੱਜ ਛੱਬੀ ਜਨਵਰੀ ਇਕਹੱਤਰਵਾਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਮੈੜ ਰਾਜਪੂਤ ਸਭਾ ਨੂੰ, ਸਵਰਨਕਾਰ ਸੰਘ ਨੂੰ, ਮੇਰੇ ਜਿੰਨੇ ਵੀਰ ਆ ਇਹਨਾਂ ਨੂੰ ਸਾਰਿਆਂ ਨੂੰ ਸਾਡੀ ਮੈੜ ਰਾਜਪੂਤ ਸਭਾ ਵੱਲੋਂ ਔਰ ਸਵਰਨਕਾਰ ਸੰਘ ਵੱਲੋਂ ਲੱਖ ਲੱਖ ਵਧਾਈ ਹੋਵੇ, ਤਾਂ ਕਿ ਜਿਹੜੀ ਮੈੜ ਰਾਜਪੂਤ ਸਭਾ ਔਰ ਸਵਰਨਕਾਰ ਸੰਘ ਇੱਦਾਂ ਦੇ ਉਪਰਾਲੇ ਹਮੇਸ਼ਾ ਕਰਦੀ ਰਹਿੰਦੀ ਆ। ਔਰ ਮੇਰੀ ਇਹੀ ਸਾਰੇ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਲੋਕ ਦੇਖਣ, ਮੈੜ ਰਾਜਪੂਤ ਸਭਾ ਨਾਲ ਜੁੜੋ ਔਰ ਸਵਰਨਕਾਰ ਸੰਘ ਨਾਲ ਜੁੜੋ। ਕਈ ਵਾਰੀ ਅਸੀਂ ਕਿਸੇ ਨੂੰ ਅਪਰੋਚ ਨਹੀਂ ਕਰ ਸਕਦੇ, ਪਰ ਉਹ ਤੁਸੀਂ ਸਾਡੇ ਬੱਗਾ ਜੀ ਨਾਲ, ਸਾਡੇ ਨਿੰਦਰ ਕੰਡਾ ਜੀ ਨਾਲ, ਸਾਡੇ ਜਿੰਨੇ ਵੀ ਆ ਹੋਰ ਵੱਡੇ ਮੈਂਬਰ ਮੋਹਤਵਰ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਆ, ਤਾਂ ਕਿ ਅਸੀਂ ਇਹਨੂੰ ਹੋਰ ਵੀ ਅੱਗੇ ਲੈ ਕੇ ਜਾ ਸਕੀਏ, ਕਿਉਂਕਿ ਜੇ ਸਾਡੀ ਬਰਾਦਰੀ ਚ ਏਕਾ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਅੱਗੇ ਜਾ ਸਕਦੇ। ਜੈ ਸ਼੍ਰੀ ਰਾਮ।
ਇਸੇ ਤਰ੍ਹਾਂ ਹੀ ਸ਼ਿਵ ਸੈਨਾ ਊਧਵ ਠਾਕਰੇ ਫਗਵਾੜਾ ਵੱਲੋਂ ਸਥਾਨਕ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਛੱਬੀ ਜਨਵਰੀ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਗਣਤੰਤਰ ਦਿਵਸ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਮੌਕੇ ਇੰਦਰਜੀਤ ਕਰਵਲ, ਗੋਪਾਲ ਚੋਪੜਾ, ਗੁਰਦੀਪ ਸੈਣੀ, ਬਲਦੇਵ ਰਾਜ ਸ਼ਰਮਾ, ਰਕੇਸ਼ ਬਾਂਸਲ, ਰਵਿੰਦਰ ਸ਼ਰਮਾ ਆਦਿ ਹਾਜ਼ਰ ਸਨ।
ਅੱਜ ਛੱਬੀ ਜਨਵਰੀ ਦੇ ਉਪਲਕਸ਼ ਉਪਲਕਸ਼ ਵਿੱਚ ਹਰ ਸਾਲ ਦੀ ਤਰ੍ਹਾਂ ਹਨੂੰਮਾਨਗੜ੍ਹੀ ਮੰਦਿਰ ਵਿੱਚ ਅੱਜ ਝੰਡਾ ਚੜ੍ਹਾਇਆ ਗਿਆ। ਇਸ ਮੌਕੇ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ, ਸ੍ਰੀ ਯੋਗਰਾਜ ਪ੍ਰ- ਪ੍ਰਮੁੱਖ, ਸਾਡੇ ਰਾਜ ਪ੍ਰਮੁੱਖ, ਉਹਨਾਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਛੱਬੀ ਜਨਵਰੀ ਦਾ ਝੰਡਾ ਚੜ੍ਹਾਇਆ ਗਿਆ ਅਤੇ ਅਸੀਂ ਇਸ ਮੌਕੇ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਸ਼ਿਵ ਸੈਨਾ ਫਗਵਾੜਾ ਦੀ ਤਰਫੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ ਦੇ ਵਿੱਚ ਛੱਬੀ ਜਨਵਰੀ ਦੇ ਉਪਲਕਸ਼ ਦੇ ਵਿੱਚ ਧਵਜਾਰੋਹਣ ਕੀਤਾ ਗਿਆ। ਦੇਸ਼ ਦੀ ਆਨ ਬਾਨ ਸ਼ਾਨ ਤਿਰੰਗਾ ਲਹਿਰਾਇਆ ਗਿਆ। ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਗਣਤੰਤਰ ਦਿਵਸ ਦੀ ਵਧਾਈ ਔਰ ਪ੍ਰਾਰਥਨਾ ਕਰਦੇ ਹਾਂ ਭਗਵਾਨ ਦੇ ਅੱਗੇ, ਭਗਵਾਨ ਇਸ ਦੇਸ਼ ਨੂੰ ਹਮੇਸ਼ਾ ਤਰੱਕੀ ਦੀ ਰਾਹ ਤੇ ਲੈ ਕੇ ਜਾਓ ਔਰ ਬਹੁਤ ਜਲਦ ਇਹ ਵਿਸ਼ਵ ਗੁਰੂ ਬਣੇ।